ਦੇਖੋ ਸੱਜਣੋ, ਭਰਾ ਦੇ ਇੱਕ ਬਾਂਹ ਹੈ ਨਹੀਂ ਤੇ ਡੰਡ ਮਾਰਦਾ।
ਇਸ ਤੋਂ ਬਾਅਦ ਢੀਂਡਸਾ ਗਰੁੱਪ ਨਾਗਰਾ ਦੋ ਨੰਬਰ ਦੇ ਟਰੈਕਟਰ ਜਿਹੜਾ ਟਰੈਕ ਤੇ ਆ ਜਾਵੇ ਵੀਰੇ, ਬੇਨਤੀ ਹੈ।
ਇਹ ਵੀ ਮੇਲੇ ਵਾਲਾ ਪੈਂਦਾ ਹੈਂਡੀਕੈਪਟ ਮੁੰਡਾ ਹੈ, ਇਹ ਵੀ ਹਰ ਇੱਕ ਮੇਲੇ ਤੇ ਜਾਂਦਾ। ਤੇ ਲੈ ਵੀ ਬਲੌਰੇ ਬਾਈ, ਹੁਣ ਤੂੰ ਵੀ ਗੇਮ ਕਰ ਲੈ ਭਰਾ ਬਣ ਕੇ, ਕਿਉਂਕਿ ਗੇਮ ਦਾ ਟਾਈਮ ਨਹੀਂ, ਤੂੰ ਵੀ ਆਪਦਾ ਗੇੜਾ ਹੈ ਉਹ ਜ਼ਰੂਰ ਲਾ ਲੈ। ਜਿੰਕੀ ਜੀ ਬਲੌਰੇ ਦਾ ਜ਼ਿਕਰ ਵੀ ਆਪਾਂ ਜ਼ਰੂਰ ਕਰ ਦਈਏ, ਬੱਗੂ ਵਾਲੀ ਪਿੰਡ ਹੈ।
ਹਾਂ, ਬਲੌਰਾ ਵੀ ਕਹਿੰਦੇ ਆਇਆ ਬੱਗੂ ਵਾਲੀ ਹੈ ਭਰਾ ਸਾਡਾ, ਔਰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਨਜ਼ਰ ਨਹੀਂ ਆਉਂਦਾ, ਘਰੇ ਮਾਤਾ ਵੀ ਬਿਮਾਰ ਰਹਿੰਦੀ ਹੈ ਔਰ ਇੱਕ ਗਰੀਬ
ਵੀ ਮਿੱਤਰੋ, ਆ ਭਰਾ ਦੀ ਬਾਂਹ ਕੱਟੀ ਹੋਈ ਹੈ ਤੇ ਡੰਡ ਮਾਰਿਆ ਭਰਾ ਨੇ, ਤੇ ਉਹ ਆਪਾਂ ਇਹਦੇ ਨਾਲ ਕਰਦੇ ਹਾਂ ਹੁਣ ਗੱਲਬਾਤ। ਤੇ ਇਹ ਪਿੰਡ ਘੂਕਿਆਂ ਵਾਲੀ ਪਹੁੰਚਿਆ ਸੀ ਅੱਜ ਮੇਲੇ ਤੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਮੱਲੇਵਾਲ, ਜ਼ਿਲ੍ਹਾ ਸਰਸਾ।
ਤੇ ਨਾਮ ਆਪਣਾ ਬਾਈ?
ਨਾਮ ਹੈ ਰਸਪ੍ਰੀਤ, ਕਬੱਡੀ ਪਲੇਅਰ ਹੈ ਬਈ।
ਤੇ ਇਹ ਕਿਵੇਂ ਕੱਟੀ ਗਈ ਬਾਂਹ ਬਾਈ ਆਪਣੀ?
ਮੇਰੇ ਛੋਟੇ ਹੁੰਦੇ ਉਹ ਲਾਈਟ ਲੱਗ ਗਈ ਸੀ ਵੀਰੇ, ਤੇ ਲਾਈਟ ਨਾਲ ਦਿੱਕਤ ਹੋ ਗਈ ਸੀ ਵੀਰੇ। ਆਪਾਂ ਤੇ ਪਲੇਅਰ ਵੀ ਐ ਤੇ ਬਈ ਆਪਾਂ ਉਹ ਵੀ ਹੈ, ਗੇਮ ਘਰ ਵੀ ਚਲਾਉਂਦੇ ਆਪਾਂ ਆਪਦਾ।
ਅੱਛਾ, ਗੇਮ ਵੀ ਖੇਡਦੇ ਹੋ?
ਹਾਂਜੀ, ਗੇਮ ਵੀਰੇ ਕਬੱਡੀ ਆਪਣੀ ਵੀਰੇ ਮੇਨ।
ਕਿਹੜੀ ਗੇਮ ਖੇਡਦੇ ਹੋ? ਕਬੱਡੀ ਖੇਡਦੇ ਹੋ, ਠੀਕ ਹੈ।
ਹਾਂਜੀ,
ਤੇ ਭਰਾ ਮਦਦ ਕਰਿਓ ਭਰਾ ਦੀ, ਤੇ ਹੈਂਡੀਕੈਪਟ ਆ ਭਰਾ ਤੇ ਗਰੀਬ ਪਰਿਵਾਰ ਚੋਂ ਆ ਭਰਾ, ਤੇ ਜਰੂਰ ਮਦਦ ਕਰਿਓ ਭਰਾ ਦੀ। ਨੰਬਰ ਬੋਲ ਦੇ ਆਪਣਾ ਗੂਗਲ ਪੇ।
ਨੰਬਰ ਹੈਗਾ ਵੀਰੇ ਆਪਣਾ ਤਿਰਾਸੀ ਜ਼ੀਰੋ ਸੱਤਰ ਇੱਕੀ ਦੋ ਸੌ ਬੱਤੀ ਵੀਰੇ, ਇਹ ਆਪਣਾ ਨੰਬਰ ਹੈ, ਗੂਗਲ ਪੇ ਨੰਬਰ ਹੈ ਬਈ।
ਠੀਕ ਹੈ, ਜਿਹਨੇ ਭਰਾ ਪੰਜ ਦਸ ਜਿੰਨੀ ਵੀ ਮਦਦ ਹੋ ਸਕਦੀ ਹੈ ਭਰਾ ਦੀ ਜਰੂਰ ਕਰਿਓ। ਮੇਰਾ ਨੰਬਰ ਇੱਕ ਵਾਰੀ ਹੋਰ ਬੋਲ ਦੇ ਮੇਰਾ ਭਰਾ,
ਨੰਬਰ ਹੈਗਾ ਤਿਰਾਸੀ ਜ਼ੀਰੋ ਸੱਤਰ ਇੱਕੀ ਦੋ ਸੌ ਬੱਤੀ ਵੀ, ਆਹ ਆਪਣਾ ਗੂਗਲ ਪੇ ਨੰਬਰ ਹੈ ਬਈ।
ਤੇ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ ਮੇਰਾ ਭਰਾ, ਜਰੂਰ ਮਦਦ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ।